ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਦੇ ਵਿੱਚ ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕਿਸਾਨਾਂ ਦੀ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਅਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਜਿਹੜਾ ਕਿਸਾਨਾਂ ਦੇ ਨਾਲ ਚੌਪਾਲ ਦੇ ਜ਼ਰੀਏ ਸਿੱਧੀ ਜਿਹੜੀ ਗੱਲਬਾਤ ਆ ਉਹ ਕੀਤੀ ਹੈ, ਕਿਉਂਕਿ ਕਿਸਾਨਾਂ ਦੀਆਂ ਬਹੁਤ ਮੰਗਾਂ ਨੇ, ਫਸਲਾਂ ਨੂੰ ਲੈ ਕੇ ਵੀ ਜਿਹੜੀ ਹੈ ਵਿਭਿੰਨਤਾ ਨੂੰ ਲੈ ਕੇ ਗੱਲਬਾਤ ਹੋਈ ਹੈ, ਹੋਰ ਮੰਗਾਂ ਨੂੰ ਲੈ ਕੇ ਜਿਹੜੀ ਹੈ ਗੱਲਬਾਤ ਹੋਈ ਹੈ ਤੇ ਉਸ ਤੇ ਕੀ ਹੋਰ ਚਰਚਾ ਹੋਈ ਹੈ, ਅਸੀਂ ਪੂਰੀ ਜਿਹੜੀ ਜਾਣਕਾਰੀ ਹੈ Bolda Punjab ਦੇ ਵਿੱਚ ਸੰਖੇਪ ਜਿਹੜੀ ਹੈ ਸਾਂਝੀ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਵੀ ਦੋਨੇ ਜਿਹੜੇ ਮੰਤਰੀ ਸਾਹਿਬਾਨ ਨੇ ਵੀ ਖੇਤੀ ਨਾਲ ਸੰਬੰਧਿਤ, ਕਿਉਂਕਿ ਕਿਸਾਨਾਂ ਦੇ ਮਸਲੇ ਬਹੁਤ ਨੇ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿਉਂਕਿ ਕਿਸਾਨਾਂ ਨੇ ਲੰਬਾ ਸਮਾਂ ਧਰਨਾ ਵੀ ਲਗਾਇਆ, ਉਹਨਾਂ ਦੀਆਂ ਮੰਗਾਂ ਵੀ ਬੜੀਆਂ ਨੇ, ਸਿੱਧੀ ਬਿਜਾਈ ਦੀ ਵੀ ਗੱਲ ਹੁੰਦੀ ਹੈ, ਅਨੇਕਾਂ ਮਸਲੇ ਨੇ ਕਿਸਾਨਾਂ ਦੇ। ਕੀ ਇਸ ਸਿੱਧੀ ਗੱਲਬਾਤ ਦੇ ਨਾਲ ਕੀ ਲੱਗਦਾ ਕੋਈ ਕਿਸਾਨਾਂ ਦਾ ਹੱਲ ਹੋਇਆ ਹੋਊਗਾ? ਜਿਹੜੇ ਸਵਾਲ ਤੇ ਜਵਾਬ ਹੋਏ ਨੇ, ਕੀ ਉਹ ਹੱਲ ਹੋਣ ਦੇ ਆਸਾਰ ਦੇ ਵਿੱਚ ਨੇ?
ਦੇਖੋ, ਮੈਨੂੰ ਇਹ ਲੱਗਦਾ ਅਮਰਜੀਤ ਵੀ ਜਿਹੜੀ ਅੱਜ ਪਹਿਲ ਕੀਤੀ ਹੈ ਕੇਂਦਰੀ ਖੇਤੀਬਾੜੀ ਮੰਤਰੀ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ, ਉਹਦੇ 'ਚ ਇੱਕ ਦੋ ਚੀਜ਼ਾਂ ਇਹ ਆ।
ਹੂੰ ਹੂੰ
ਇੱਕ ਤਾਂ ਪਹਿਲਾਂ ਕੀ ਹੁੰਦਾ ਸੀ ਕਿ ਖੇਤੀਬਾੜੀ ਮੰਤਰੀ ਜਾਂ ਖੇਤੀਬਾੜੀ ਮੰਤਰਾਲਾ ਮੀਟਿੰਗ ਬੁਲਾਉਂਦਾ ਸੀ ਤੇ ਉੱਥੇ ਕਿਸਾਨ ਆਗੂ ਜਾਂਦੇ ਸੀ, ਉਹ ਆਪਣੀ ਗੱਲ ਰੱਖਦੇ ਸੀ।
ਹੂੰ ਬਿਲਕੁਲ,
ਉਸ ਤੋਂ ਬਾਅਦ ਕੀ ਗੱਲਬਾਤ ਹੁੰਦੀ ਅੰਦਰ, ਕਿਵੇਂ ਹੁੰਦੀ, ਤਿੰਨ ਤਿੰਨ ਚਾਰ ਚਾਰ ਘੰਟੇ ਮੀਟਿੰਗਾਂ ਚੱਲਦੀਆਂ ਤੇ ਬਾਹਰ ਆ ਕੇ ਪਤਾ ਲੱਗਦਾ ਸੀ ਮੀਟਿੰਗਾਂ ਬੇਸਿੱਟਾ ਰਹੀਆਂ।
ਹਾਂ, ਉਹ ਬਾਹਰ ਜ਼ਿਕਰ ਨਹੀਂ। ਬਿਲਕੁਲ।
ਕਿਸਾਨਾਂ ਦੀਆਂ ਮੰਗਾਂ ਉਹਨਾਂ ਤੱਕ ਪਹੁੰਚਦੀਆਂ ਸੀ ਕਿ ਨਹੀਂ, ਜਿਹੜੀ ਅਸਲੀ ਮੰਗ ਸੀਗੀਆਂ ਕਿਸਾਨਾਂ ਦੀਆਂ, ਉਹਦੇ 'ਚ ਜਿਵੇਂ ਤੁਸੀਂ ਕਿਹਾ ਖੇਤੀ ਫਸਲੀ ਵਿਭਿੰਨਤਾ ਜਾਂ ਹੋਰ ਕਿਸਾਨਾਂ ਦੇ ਜਿਹੜੇ ਹੇਠਲੇ ਪੱਧਰ ਦੇ ਜ਼ਮੀਨੀ ਪੱਧਰ ਦੇ ਜਿਹੜੇ ਮਸਲੇ ਆ, ਉਹ ਦਬ ਕੇ ਰਹਿ ਜਾਂਦੇ ਸੀਗੇ।
ਹੂੰ ਹੂੰ ਬਿਲਕੁਲ,
ਤਾਂ ਉਦੋਂ ਕੀ ਹੁੰਦਾ ਸੀ ਕਿ ਜਿਹੜੀਆਂ ਵੱਡੀਆਂ ਮੰਗਾਂ ਹੁੰਦੀਆਂ ਸੀਗੀਆਂ ਯੂਨੀਅਨ ਲੈਵਲ ਦੀਆਂ, ਉਹ ਮੰਗਾਂ ਜਿਵੇਂ ਸਭ ਤੋਂ ਵੱਡੀ ਮੰਗ ਐਮ ਐਸ ਪੀ ਦੀ ਗਰੰਟੀ ਕਾਨੂੰਨ ਤੇ ਹੋਰ ਜਿਹੜੇ ਅਜਿਹੇ ਜਿਹੜੀਆਂ ਮੰਗਾਂ, ਜਾਂ ਫਿਰ ਕਈ ਵਾਰ ਇਹੋ ਜਿਹਾ ਹੁੰਦਾ ਕਿ ਪੰਜਾਬ 'ਚ ਦੇਖੋ ਜੀ ਕਿਸਾਨਾਂ ਤੇ ਇੰਨੇ ਕੇਸ ਦਰਜ ਹੈ, ਉਹ ਮਾਫ ਕਰ ਦਿਓ, ਜਾਂ ਉਸ ਤੋਂ ਬਾਅਦ ਕਰਜ਼ਾ ਮਾਫੀ, ਜਾਂ ਉਸ ਤੋਂ ਬਾਅਦ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ, ਜਿਹੜੇ ਇਹੋ ਜਿਹੇ ਮਾਮਲੇ ਹੁੰਦੇ ਸੀਗੇ, ਉਹ ਇਹ ਉਹ ਮੰਗਾਂ ਨੇ ਜਿਹੜੀਆਂ ਵੱਡੀਆਂ ਹੁੰਦੀਆਂ ਸੀ, ਜਿਹੜੀਆਂ ਨੂੰ ਹੱਲ ਕਰਨ ਦੇ ਲਈ ਲੰਬਾ ਸਮਾਂ ਚਾਹੀਦਾ ਸੀ ਤੇ ਬੜੇ ਲੌਂਗ ਟਰਮ ਦੀਆਂ ਮੰਗਾਂ ਸੀ।
ਬਿਲਕੁਲ, ਹੂੰ ਹੂੰ ਬਿਲਕੁਲ, ਹਾਂ, ਯਾਨੀ ਕਿ ਮੀਟਿੰਗਾਂ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਸੀ।
ਤੇ ਜਿਹੜੀਆਂ ਹਾਂ ਜਿਹੜੀਆਂ ਛੋਟੀਆਂ ਮੰਗਾਂ ਕਿਸਾਨਾਂ ਦੀਆਂ, ਚਾਹੇ ਉਹ ਫਸਲੀ ਵਿਭਿੰਨਤਾ ਵਾਲੀ ਹੈ, ਚਾਹੇ ਪਾਣੀ ਵਾਲੇ ਮਸਲੇ ਆ, ਜਾਂ ਪਾਣੀ ਡੂੰਘਾ ਜਾ ਰਿਹਾ, ਜਾਂ ਬੀਜ ਕਿਵੇਂ ਦਾ ਹੋਣਾ ਚਾਹੀਦਾ, ਫਸਲ ਕਿਹੜੀ ਹੋਣੀ ਚਾਹੀਦੀ ਹੈ, ਸਿੱਧੀ ਬਿਜਾਈ ਹੈਗੀ ਆ, ਪਾਣੀ ਕਿਵੇਂ ਬਚਾ, ਜਿਹੜੀਆਂ ਇਹ ਮੰਗਾਂ ਨੇ ਛੋਟੀਆਂ, ਜਿਹੜੀ ਆਮ ਕਿਸਾਨ ਨਾਲ ਜੁੜੀਆਂ, ਇਹ ਮੰਗਾਂ ਦਬ ਕੇ ਰਹਿ ਜਾਂਦੀਆਂ ਸੀ ਉਹਨਾਂ ਵੱਡੀਆਂ ਮੰਗਾਂ ਦੇ ਥੱਲੇ।
ਹੂੰ ਜਾਂ ਸਿੱਧੀ ਸਿੱਧੀ ਬਿਜਾਈ ਕਿਵੇਂ ਬਚਾਉਣਾ। ਹੂੰ ਬਿਲਕੁਲ।
ਜਿਸ ਤੋਂ ਬਾਅਦ ਕੀ ਹੁੰਦਾ ਸੀ ਕਿ ਖੇਤੀਬਾੜੀ ਮੰਤਰਾਲਾ, ਭਾਰਤ ਸਰਕਾਰ, ਖੇਤੀਬਾੜੀ ਮੰਤਰੀ ਜਾਂ ਜਿਹਦੀ ਸਰਕਾਰ ਹੁੰਦੀ ਸੀ ਉਹਨਾਂ ਦਾ ਕਿਸਾਨਾਂ ਦੇ ਨਾਲ ਅਕਸਰ ਪੇਚਾ ਪਿਆ ਰਹਿੰਦਾ ਸੀ।
ਪਿਆ ਹੁੰਦਾ, ਬਿਲਕੁਲ ਠੀਕ ਹੈ।
ਹੁਣ ਜਿਹੜੀ ਮੀਟਿੰਗ ਅੱਜ ਹੋਈ ਹੈ ਤੇ ਬੇਸ਼ੱਕ ਕਿਸਾਨ ਯੂਨੀਅਨ ਇਸ ਤੋਂ ਖੁਸ਼ ਨਹੀਂ, ਆਪਾਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਆਗੂਆਂ ਨਾਲ ਵੀ, ਵੀ ਕਿਵੇਂ ਹੋਈ ਹੈ, ਉਹਦੇ ਵੀ ਆਪਾਂ ਕਿਸਾਨਾਂ ਦਾ ਵੀ ਆਪਾਂ ਪੱਖ ਜਾਣਾਂਗੇ ਕਿ ਕਿਸਾਨ ਆਗੂ ਕਹਿੰਦੇ ਕੀ ਨੇ। ਪਰ ਜਿਹੜੀ ਹੁਣ ਅੱਜ ਕਿਸਾਨਾਂ ਨਾਲ ਜਿਹੜੀ ਸਿੱਧੀ ਚੌਪਾਲ ਦੇ ਜ਼ਰੀਏ ਮੰਨ ਲਓ ਕਿਸਾਨ ਬੈਠੇ ਆ, ਔਰ ਹੁਣ ਇਹਦੇ ਚ ਇੱਕ ਹੋਰ ਹੈ, ਕੁਝ ਕਿਸਾਨ ਇਹ ਵੀ ਕਹਿੰਦੇ ਨਜ਼ਰ ਆਏ ਆ, ਮੈਂ ਸੁਣਿਆ ਕਿ ਉਹ ਤਾਂ ਜੀ ਇੱਕ ਬਣਿਆ ਬਣਾਇਆ ਪ੍ਰੋਗਰਾਮ ਸੀਗਾ, ਇਹ ਸਕ੍ਰਿਪਟਡ ਪ੍ਰੋਗਰਾਮ ਸੀਗਾ, ਉਲੀਕਿਆ ਪ੍ਰੋਗਰਾਮ ਸੀਗਾ ਵੀ ਤੁਸੀਂ ਉਹ ਜਿਹੜੇ ਚੁਣਵੇਂ ਕਿਸਾਨ ਬੁਲਾ ਲਏ ਤੇ ਉਹ ਜਿਹੜੀਆਂ ਪੰਜ ਦਸ ਕਿਸਾਨਾਂ ਨੇ ਗੱਲਾਂ ਕਹੀਆਂ ਤੇ ਖੇਤੀਬਾੜੀ ਮੰਤਰੀ ਸੁਣ ਕੇ ਆਪਣਾ ਚਲੇ ਗਏ।
ਹੂੰ ਹੂੰ ਹਾਂ ਬਿਲਕੁਲ। ਅੱਛਾ। ਹੂੰ ਅੱਛਾ।
ਪਰ ਠੀਕ ਹੈ, ਸਕ੍ਰਿਪਟਡ ਪ੍ਰੋਗਰਾਮ ਹੋ ਸਕਦਾ, ਪਰ ਮੈਨੂੰ ਲੱਗਦਾ ਜਿੰਨਾ ਕੁ ਮੈਂ ਸੁਣਿਆ, ਮੈਂ ਸਾਰਾ ਪ੍ਰੋਗਰਾਮ ਦੇਖਿਆ ਵੀ ਹੈ, ਤੇ ਉਹ ਪ੍ਰੋਗਰਾਮ ਦੇ ਵਿੱਚ ਜਿੰਨੀਆਂ ਕੁ ਮੰਗਾਂ ਉਹਨਾਂ ਕਿਸਾਨਾਂ ਨੇ ਖੇਤੀਬਾੜੀ ਮੰਤਰੀ ਅੱਗੇ ਰੱਖੀਆਂ, ਉਹ ਮੰਗਾਂ ਇੱਕ ਆਮ ਕਿਸਾਨ ਦੇ ਨਾਲ ਜੁੜੀਆਂ ਹੋਈਆਂ ਮੰਗਾਂ ਸੀਗੀਆਂ।
ਹੂੰ ਹੂੰ ਇੱਕ ਪਾਂਡੇ ਜੀ, ਬਿਲਕੁਲ ਚੰਗੀ ਗੱਲ ਹੈ।
ਠੀਕ,
ਨਾਲੇ ਪਤਾ ਕੀ ਹੈ, ਜਦੋਂ ਆਪਾਂ ਖੇਤ ਦੇ ਵਿੱਚ ਜਾਵਾਂਗੇ, ਉਹ ਸਮੱਸਿਆਵਾਂ ਦਾ ਪਤਾ ਲੱਗੂ ਮੰਤਰੀ ਸਾਹਿਬਾਨ ਨੂੰ। ਮੈਨੂੰ ਲੱਗਦਾ ਉਹ ਜਲਦੀ ਹੱਲ ਹੋਣ ਦੇ ਆਸਾਰ ਹੋ ਸਕਦੇ ਨੇ, ਕਿਉਂਕਿ ਜਦੋਂ ਆਪਾਂ ਕਹਿੰਦਾ ਨਾ ਗਰਾਊਂਡ ਜ਼ੀਰੋ ਤੋਂ ਜਾ ਕੇ ਆਪਾਂ ਕੰਮ ਕਰੀਏ ਤਾਂ ਉਹ ਜਲਦੀ ਪਕੜ ਹੁੰਦੀ ਹੈ ਉਸ ਚੀਜ਼ ਦੀ।
ਹੂੰ ਚਲੋ ਆਪਾਂ ਇੱਥੇ ਗੱਲਬਾਤ ਕਰਾਂਗੇ ਜ਼ਰੂਰ। ਇੱਕ ਵਾਰ ਆਪਾਂ ਖੇਤੀਬਾੜੀ ਮੰਤਰੀ ਨੇ ਜਦੋਂ ਗੱਲਬਾਤ ਕੀਤੀ ਹੈ, ਸਵਾਲ ਜਵਾਬ ਕੀਤੇ ਹੈ, ਤਾਂ ਉਹਦੇ 'ਚ ਕੀ ਸਾਹਮਣੇ ਆਇਆ ਆਪਾਂ ਉਹ ਜ਼ਰੂਰ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਹੂੰ।
अभी मैं रौनी में हूँ, पटियाला जिले में केवीके में, और यहाँ खेत में ही खड़ा हूँ। धान की नर्सरी तैयार करना और नर्सरी के बाद फिर धान की रोपाई करना, ये बहुत मेहनत का काम है। मजदूरी भी बहुत लगती है और श्रम भी बहुत करना पड़ता है। दो मशीनें डेवलप की गई है जिनको मैंने अभी देखा है। एक नर्सरी तैयार करने के लिए पहले जो अलग-अलग काम करने पड़ते थे, वो अब इस मशीन से एक साथ हो जाते हैं। मतलब बेड बनाने से लेके बीज की सीडिंग तक का, और उसके ऊपर अपने आप मिट्टी आ जाती है। आप पानी दे दो, नर्सरी आपकी तैयार हो जाएगी। लेकिन दूसरा काम है नर्सरी को रोपना, और उसमें भी पानी में खड़े रह के, कीचड़ में खड़े रह के रोपाई के काम को बहुत मेहनत से करना पड़ता है। उसका भी अब मैकेनाइजेशन के माध्यम से एक प्रयोग हुआ है जो जल्दी किसानों के बीच में आएगा। इसमें आपको कुछ नहीं करना, रिमोट कंट्रोल के माध्यम से खेत में भी नहीं घुसना, इस मशीन को आप कंट्रोल कर सकते हैं और सीधे खेत में जिसमें धान की रोपाई करना है, पानी भरा हुआ है, आप रिमोट कंट्रोल से चलाते जाइए और धान की रोपाई अपने आप होती चली जाएगी। एक दिन में चार एकड़, एक दिन में चार एकड़ की रोपाई आसानी से हो जाती है। मित्रों, ये मैकेनाइजेशन अब बहुत ज़रूरी है ताकि खेती साइंटिफिक तरीके से भी हो और खेती के खर्चे कम हो, इस इनोवेशन के लिए मैं बधाई देता हूं।
ਚੌਹਾਨ ਸਾਹਿਬ,
बाकी बात में करेंगे।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਖੇਤੀਬਾੜੀ ਮੰਤਰੀ ਦੇ ਜਿਹੜੇ ਨੇ, ਕੇਂਦਰ ਦੇ ਵੀ ਮੰਤਰੀ ਆਏ, ਪੰਜਾਬ ਦੇ ਵੀ ਮੰਤਰੀ ਸਾਹਿਬਾਨ ਆਏ, ਤਾਂ ਉਹਨਾਂ ਨੇ ਦੋਨਾਂ ਨੇ ਜਿਹੜੀ ਹੈ ਗੱਲਬਾਤ ਕੀਤੀ ਹੈ ਕਿਸਾਨਾਂ ਦੇ ਮਸਲੇ ਨੂੰ ਲੈ ਕੇ, ਕਿਉਂਕਿ ਖੇਤੀ ਵਿਭਿੰਨਤਾ ਦੀ ਅਸੀਂ ਪਹਿਲਾਂ ਗੱਲਬਾਤ ਕੀਤੀ ਹੈ, ਕਿਉਂਕਿ ਅਸਲ 'ਚ ਫਸਲ ਨੂੰ ਜਿਹੜਾ ਕਿਵੇਂ ਵਿਭਿੰਨਤਾ ਦੇ ਵਿੱਚ ਲੈ ਕੇ ਆਉਣਾ ਹੈ, ਸਿੱਧੀ ਬਿਜਾਈ ਕਿਵੇਂ ਕਰਨੀ ਹੈ, ਪਾਣੀ ਦੀ ਬਚਤ ਕਿਵੇਂ ਕਰਨੀ ਹੈ, ਹੋਰ ਬੜੀਆਂ ਗੱਲਾਂ ਬਾਤਾਂ ਹੋਈਆਂ ਉਹ ਦਰਸ਼ਕਾਂ ਨੇ ਜਿਹੜੀਆਂ ਖਾਸ ਤੌਰ ਤੇ ਸੁਣੀਆਂ ਨੇ, ਕਿਉਂਕਿ ਲਗਾਤਾਰ ਜਿਹੜਾ ਪਾਣੀ ਦਾ ਗ੍ਰਾਫ ਹੀ ਆ ਲਗਾਤਾਰ ਥੱਲੇ ਜਾ ਰਿਹਾ ਵੀ ਆਪਾਂ ਨੂੰ ਕਿਸ ਤਰ੍ਹਾਂ ਬਚਾਉਣਾ ਚਾਹੀਦਾ, ਕਿਉਂਕਿ ਝੋਨੇ ਦਾ ਤੇ
ਨਹੀਂ, ਉਹ ਉਹ ਤਾਂ ਜ਼ਰੂਰੀ ਹੈ। ਦੇਖੋ, ਖਾਸ ਕਰਕੇ ਹੁਣ ਇੱਕ ਕਿਸਾਨ ਨੇ ਇੱਕ ਮੰਗ ਰੱਖੀ ਕਿ ਜ਼ਿਲ੍ਹਾ ਪਟਿਆਲਾ ਦੇ ਘਨੌਰ ਜਾਂ ਹੋਰ ਜਿਹੜੇ ਏਰੀਆ, ਬੇਸ਼ੱਕ ਇੱਥੋਂ ਦੀ ਘੱਗਰ ਨਿਕਲ ਰਿਹਾ, ਪਰ ਫਿਰ ਵੀ ਇੱਥੋਂ ਦਾ ਜਿਹੜਾ ਪਾਣੀ ਹੈ ਉਹ ਦੋ ਢਾਈ ਤਿੰਨ ਸੌ ਫੁੱਟ ਤੋਂ ਨੀਚੇ ਪਾਣੀ ਆ ਰਿਹਾ।
ਹੂੰ ਹਾਂ ਬਿਲਕੁਲ, ਹੂੰ
ਤਾਂ ਉਹ ਕਹਿੰਦੇ ਵੀ ਪਾਣੀ ਬਚਾਉਣ ਲਈ ਕੀਤਾ ਕੀ ਜਾ ਕੀ ਕੀਤਾ ਜਾ ਸਕਦਾ?
ਬਿਲਕੁਲ।
ਪਾਣੀ ਦੀ ਸਾਨੂੰ ਲੋੜ ਕਿੱਥੇ ਪੈਂਦੀ ਹੈ? ਝੋਨੇ 'ਚ।
ਹੂੰ
ਜੇ ਅਸੀਂ ਝੋਨੇ ਦਾ ਬਦਲਾਅ ਲੱਭ ਲਾਂਗੇ, ਠੀਕ ਹੈ, ਪਾਣੀ ਵੀ ਬਚੇਗਾ ਤੇ ਤੁਹਾਨੂੰ ਇੰਨੀ ਵੱਡੀ ਦਿੱਕਤ ਵੀ ਨਹੀਂ ਆਏਗੀ।
ਬਿਲਕੁਲ ਤਾਂ ਨਹੀਂ ਨਹੀਂ
ਔਰ ਦੂਜੀ ਗੱਲ, ਖੇਤੀਬਾੜੀ ਮੰਤਰੀ ਨੇ ਕਿਸਾਨਾਂ ਦੀ ਸ਼ਲਾਘਾ ਵੀ ਕੀਤੀ ਹੈ ਕਿ ਤੁਸੀਂ ਸਾਡੀ ਗੱਲ ਸੁਣੀ ਹੈ, ਤੁਸੀਂ ਸਾਡੇ ਕੋਲ ਆਏ ਹੋ ਤੇ ਲੰਬਾ ਸਮਾਂ ਜਿਹੜੀ ਗੱਲਬਾਤ ਚੱਲੀ ਆ, ਉਹਦੇ 'ਚ ਹੁਣ ਜਿਹੜੀਆਂ ਫਸਲੀ ਵਿਭਿੰਨਤਾ, ਤਾਂ ਉਹਦੇ 'ਚ ਕੀ ਹੈ ਤੇ ਕਿਸਾਨਾਂ ਨੇ ਇੱਕ ਇੱਕ ਮਸ਼ਰੂਮ, ਠੀਕ ਹੈ, ਉਸ ਤੋਂ ਬਾਅਦ ਸਾਈਲੇਜ ਜਿਹੜੇ ਬਣਨੇ ਆ ਉਹ, ਫਿਰ ਜਿਵੇਂ ਮੱਕੀ ਦੀ ਫਸਲ ਹੈ ਉਹ ਲਾਉਣ ਲਈ ਕਿਹਾ, ਜਾਂ ਜਿਵੇਂ ਇੱਕ ਇੱਕ ਕਿਸਾਨ ਨੇ ਇਹ ਗੱਲ ਕਹੀ ਹੈ ਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਗੰਨੇ ਦਾ ਕਾਰੋਬਾਰ ਕਰ ਰਹੇ ਹਾਂ।
ਬਿਲਕੁਲ। ਹੂੰ ਹੂੰ ਹੂੰ
ਗੰਨੇ ਦਾ ਕਾਰੋਬਾਰ ਕਰਦੇ ਚ ਉਹਨਾਂ ਨੇ ਮੰਗ ਕੀਤੀ ਹੈ ਕਿ ਇੱਕ ਤੁਹਾਡੇ ਯਾਦ ਹੋਣਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਇੱਕ ਰਖੜਾ ਸ਼ੂਗਰ ਮਿਲ ਹੁੰਦੀ ਸੀ, ਠੀਕ, ਤੇ ਉਹ ਬੰਦ ਪਈ ਹੈ।
ਹਾਂ ਜਿਹੜੀ ਬੰਦ ਪਈ ਆ। ਬਿਲਕੁਲ।
ਉਹ ਕਹਿੰਦੇ ਵੀ ਇਸ ਏਰੀਏ ਦੇ ਵਿੱਚ ਪਾਣੀ ਦੀ ਘਾਟ ਹੈ, ਤਾਂ ਜਿਹੜਾ ਗੰਨਾ ਹੈ ਉਹ ਕਿਸਾਨਾਂ ਦੇ ਖੇਤੀ ਲਈ ਬਹੁਤ ਲਾਹੇਵੰਦ ਹੋ ਸਕਦਾ।
ਹੂੰ ਬਿਲਕੁਲ।
ਔਰ ਅੱਜ ਦੀ ਡੇਟ ਤੁਸੀਂ ਦੇਖੋਗੇ ਕਿ ਜਦੋਂ ਆਪਾਂ ਲੁਧਿਆਣਾ, ਜਲੰਧਰ, ਮੋਹਾਲੀ, ਪਟਿਆਲਾ ਜਾਂ ਇੱਧਰ ਨੂੰ ਤੁਸੀਂ ਬਠਿੰਡਾ ਸਾਈਡ ਚਲੇ ਜਾਓ, ਤੁਹਾਨੂੰ ਹਾਈਵੇ ਦੇ ਲਿੰਕ ਸੜਕਾਂ ਦੇ ਕਿਨਾਰੇ ਤੁਹਾਨੂੰ ਇੱਕ ਵੱਡੇ ਵੱਡੇ ਕਿਸਾਨਾਂ ਵੱਲੋਂ ਖੁਦ ਜਿਹੜੇ ਗੁੜ ਤਿਆਰ ਕਰ ਰਹੇ ਆ, ਘਲਾੜੀਏ ਜਿਹੜੇ ਆ ਉਹ ਤਿਆਰ ਕੀਤੇ ਆ ਸ਼ੱਕਰ, ਉਹ ਉਹ ਇੱਕ ਕੀ ਆ, ਉਹ ਇੱਕ ਫਸਲੀ ਵਿਭਿੰਨਤਾ ਹੀ ਹੈ ਨਾ ਕਿ ਤੁਸੀਂ ਖੇਤੀਬਾੜੀ ਦੇ ਨਾਲ ਨਾਲ ਤੁਸੀਂ ਜਿਹੜਾ ਆਪਣਾ ਵੱਖਰਾ ਕਾਰੋਬਾਰ ਹੈ।
ਆ ਘਲਾੜੀਆਂ ਲਗਾਈਆਂ ਜਾਂਦੀਆਂ ਨੇ, ਪਤਾ ਹੀ ਆ। ਬਿਲਕੁਲ। ਅਲੱਗ ਕਾਰੋਬਾਰ ਕਰੋ ਆਪਣਾ, ਅਲੱਗ ਵਪਾਰ। ਹੂੰ
ਹੁਣ ਕਿਸਾਨ ਕਹਿੰਦਾ ਵੀ ਮੇਰੇ ਕੋਲ ਖੇਤੀਬਾੜੀ ਹੈ, ਮੈਂ ਕੀ ਕਰਾਂ, ਠੀਕ ਹੈ।
ਬਿਲਕੁਲ ਬਿਲਕੁਲ।
ਜਦੋਂ ਤੁਹਾਡੇ ਗੰਨਾ ਘਰਦਾ, ਜਗ੍ਹਾ ਤੁਹਾਡੀ ਆਪਣੀ ਖੇਤ ਹੈ, ਤਾਂ ਜਦੋਂ ਤੁਸੀਂ ਉਹ ਚੀਜ਼ਾਂ ਲਾਓਗੇ ਤਾਂ ਉਹਦੇ ਨਾਲ ਤੁਹਾਡੀ ਜਿਹੜੀ ਇਨਕਮ ਹੈ ਉਹ ਵਧੇਗੀ।
ਹੂੰ
ਹੁਣ ਖੇਤੀਬਾੜੀ ਮੰਤਰੀ ਵੀ ਕਹਿੰਦੇ ਆ ਕਿ ਸਾਡਾ ਮਕਸਦ ਇਹ ਹੈ ਕਿਸਾਨ ਦੀ ਆਮਦਨ ਵਧੇ ਤੇ ਖਰਚਾ ਘਟੇ।
ਹੂੰ ਕਿਰਪਾਨ, ਜੇ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਿਸਾਨ ਆਗੂ ਇਸ ਦੇ ਉੱਪਰ ਖੁਸ਼ ਨੇ, ਕਿਉਂਕਿ ਪੰਜਾਬ ਦੇ ਵਿੱਚ ਜਥੇਬੰਦੀਆਂ ਬੜੀਆਂ ਨੇ, ਤੁਸੀਂ ਦੇਖਿਆ ਜਥੇਬੰਦੀਆਂ ਵੀ ਲਗਾਤਾਰ ਦੋ ਫਾੜ ਹੋਈਆਂ, ਧਰਨਾ ਪ੍ਰਦਰਸ਼ਨ ਵੀ ਲਗਾਤਾਰ ਜਥੇਬੰਦੀਆਂ ਕਰ ਰਹੀਆਂ ਨੇ, ਕਿਉਂਕਿ ਦਰਸ਼ਕਾਂ ਨੂੰ ਆਪਾਂ ਵੀ ਜਿਹੜਾ ਜਥੇਬੰਦੀਆਂ ਦੇ ਨਾਲ ਵੀ ਗੱਲਬਾਤ ਕਰਾਂ।
ਹੂੰ ਨਹੀਂ, ਉਹਦੇ ਉਹਦੇ ਚ ਇੱਕ ਹੋਰ ਵੀ ਹੈ। ਦੇਖੋ, ਮੈਂ ਕਿਸਾਨਾਂ ਦੀ, ਇੱਕ ਕਿਸਾਨ ਨੇ ਡੇਅਰੀ ਦਾ ਮਸਲਾ ਉਠਾਇਆ ਕਿ ਕਿ ਸਾਡਾ ਜਿਹੜਾ ਦੁੱਧ ਦਾ ਕਾਰੋਬਾਰ ਹੈ, ਡੇਅਰੀ ਦੇ ਜਿਹੜੇ ਪ੍ਰੋਜੈਕਟ ਨੇ ਉਹ ਪਹਿਲਾਂ ਨਾਲੋਂ ਬਹੁਤ ਘਟ ਗਏ।
ਹਾਂ ਵੀ ਚੰਗੀ ਆ। ਹੂੰ
ਹੁਣ ਉਹਨਾਂ ਨੇ ਤਰਕ ਇਹ ਦਿੱਤਾ, ਘਟੇ ਕਿਉਂ? ਉਹ ਕਹਿੰਦਾ ਜੀ ਜੋ ਸਾਡਾ ਲਾਗਤ ਮੁੱਲ ਹੈ ਉਹ ਨਹੀਂ ਮਿਲਦਾ।
ਹੂੰ
ਹੁਣ ਲਾਗਤ ਮੁੱਲ ਪਿੰਡ ਦੇ ਵਿੱਚੋਂ ਇੱਕ ਜਿਹੜਾ ਆਮ ਆਪਾਂ ਕਹਿ ਦਿੰਦੇ ਆ ਵੀ ਡੇਅਰੀਆਂ ਦੁੱਧ ਵਾਲੇ ਆ, ਜਿਹੜਾ ਦੁੱਧ ਹੀ ਹੈ ਉਹ ਪਿੰਡ ਤੋਂ ਦੁੱਧ ਕਿੰਨਾ ਚੱਕੇਗਾ? ਪੈਂਤੀ ਰੁਪਏ, ਚਾਲੀ ਰੁਪਏ।
ਬਿਲਕੁਲ,
ਸ਼ਹਿਰ ਚ ਆ ਕੇ ਉਹਨੇ ਅੱਸੀ ਰੁਪਏ, ਨੱਬੇ ਰੁਪਏ ਵੇਚਣਾ ਔਰ ਅੱਸੀ ਰੁਪਏ ਵਾਲਾ ਵੀ ਤੁਹਾਨੂੰ ਪਿਓਰ ਨਹੀਂ ਮਿਲੇਗਾ, ਉਹਦੇ ਚ ਵਿੱਚ ਵੀ ਜਿਹੜਾ ਮਿਕਸ ਹੈ ਜਾਂ ਪਾਣੀ ਉਹ ਮਿਲੇਗਾ।
ਨੱਬੇ ਰੁਪਏ ਕਿਲੋ।
ਤਾਂ ਇਹਦਾ ਮਤਲਬ ਇਹ ਮੰਨ ਕੇ ਚਲੋ ਵੀ ਚਾਲੀ ਰੁਪਏ ਵਾਲਾ ਦੁੱਧ ਇੱਥੇ ਆ ਕੇ ਇੱਕ ਸੌ ਵੀਹ ਜਾਂ ਡੇਢ ਸੌ ਨੂੰ ਵਿਕਣਾ।
ਹੂੰ
ਕਿਸਾਨ ਕਹਿੰਦਾ ਵੀ ਮੈਨੂੰ ਪੂਰਾ ਮੁੱਲ ਜਿਹੜਾ ਮਿਲਣਾ ਚਾਹੀਦਾ।
ਬਿਲਕੁਲ।
ਤਾਂ ਇਸ ਕਰਕੇ ਡੈਰੀ ਧੰਦੇ ਜਿਹੜੇ ਉਹ ਫੇਲ ਹੁੰਦੇ ਜਾ ਰਹੇ ਆ।
ਪਰ ਪਰ ਪਰ
ਤਾਂ ਪਰ ਜਿਹੜੇ ਮਸਲੇ ਆ, ਜਿਹੜੇ ਜਿਹੜੇ ਮੈਂ ਤੁਹਾਨੂੰ ਮਸ਼ਰੂਮ ਵਾਲਾ, ਮੱਕੀ ਵਾਲਾ, ਗੰਨੇ ਵਾਲਾ, ਡੇਅਰੀ ਵਾਲਾ ਜਾਂ ਜਿਹੜੇ ਹੋਰ ਫਸਲੀ ਵਿਭਿੰਨਤਾ, ਇਹ ਸਾਰੇ ਉਹ ਮਸਲੇ ਆ ਜਿਹੜੇ ਇੱਕ ਆਮ ਕਿਸਾਨ ਦੇ ਨਾਲ ਜੁੜੇ ਹੋਏ ਆ ਔਰ ਹਰ ਇੱਕ ਕਿਸਾਨ ਦੇ ਕੰਮ ਆਉਣੇ ਚਾਹੀਦੇ।
ਕਿਸਾਨ ਦੇ ਨਾਲ,
ਇਹਦੇ ਚ ਉਹ ਨਹੀਂ ਹੋਇਆ।
ਹਾਂ ਬਿਲਕੁਲ,
ਔਰ ਇੱਕ ਗੱਲ, ਕਿਸੇ ਕਿਸਾਨ ਨੇ ਕੋਈ ਇਹੋ ਜਿਹੀ ਕੋਈ ਧਰਨੇ ਦੀ, ਕੋਈ ਪ੍ਰਦਰਸ਼ਨ ਦੀ ਗੱਲ ਨਹੀਂ ਕੀਤੀ, ਜਿੰਨਾ ਕਿ ਮੈਂ ਸੁਣਿਆ ਕੋਈ ਮੰਗਾਂ ਨਹੀਂ ਉਠਾਈਆਂ ਕਿਸੇ ਕਿਸਾਨ ਨੇ। ਕੋਈ ਕਰਜ਼ਾ ਮਾਫੀ ਵਾਲੀ, ਹਾਂ ਕਰਜ਼ੇ ਵਾਲੀ ਗੱਲ ਜ਼ਰੂਰ ਹੋਈ ਹੈ ਕਿ ਕਰਜ਼ੇ ਜਿਹੜੇ ਕਿਸਾਨ ਦੇ, ਪਰ ਬਹੁਤੀ ਵੱਡੀ ਗੱਲ ਲੰਬੀ ਨਹੀਂ ਹੈ ਕਿ ਐਮਐਸਪੀ ਵਾਲੀ ਜਾਂ ਕੋਈ ਕਾਨੂੰਨ ਗਰੰਟੀ ਜਾਂ ਕੋਈ ਹੋਰ।
ਹੂੰ
ਐਮਐਸਪੀ ਦੀਆਂ ਗੱਲਾਂ ਜ਼ਰੂਰ ਹੋਈਆਂ ਕਿ ਜਿਹੜੀ ਮੱਕੀ ਆ ਉਹ ਐਮਐਸਪੀ ਤੇ ਮਿਲਣੀ ਹੈ, ਜਿਹੜਾ ਗੰਨਾ ਉਹ ਐਮਐਸਪੀ ਤੇ ਚੱਕਿਆ ਜਾਣਾ ਚਾਹੀਦਾ। ਇਹ ਮੰਗਾਂ ਉੱਠੇ ਕਿਉਂਕਿ ਇੱਕ ਦੇਖੋ ਮੰਗ ਇੱਕ ਹੈ, ਉਸੇ ਮੰਗ ਨੂੰ ਚਾਹੇ ਤੁਸੀਂ ਪੰਜ ਮਿੰਟ ਸਮੇਟ ਦੋ ਕਿ ਸਾਡੀ ਆਹ ਮੰਗ ਹੈ, ਤੇ ਚਾਹੇ ਤੁਸੀਂ ਇੱਕੋ ਮੰਗ ਤੇ ਉਹਨੂੰ ਰੇੜਕਾ ਕਰਕੇ ਚਾਹੇ ਪੰਜ ਘੰਟੇ ਲਾ ਲਓ, ਠੀਕ ਹੈ, ਮੰਗ ਉਹੀ ਆ।
ਹਾਂ ਹਾਂ ਜਾਂ ਹਾਂ ਬਿਲਕੁਲ ਬਿਲਕੁਲ।
ਹੁਣ ਕਿਸਾਨਾਂ ਨੇ ਮੰਗ ਰੱਖਤੀ ਵੀ ਸਾਡੀ ਮੱਕੀ ਅਸੀਂ ਬੀਜਣ ਲਈ ਤਿਆਰ ਹਾਂ, ਗੰਨਾ ਅਸੀਂ ਬੀਜਣ ਲਈ ਤਿਆਰ ਹਾਂ, ਮਸ਼ਰੂਮ ਹੋਰ ਸਾਰੀਆਂ ਚੀਜ਼ਾਂ ਬੀਜਣ ਲਈ ਤਿਆਰ ਹਾਂ, ਪਰ ਸਾਨੂੰ ਐਮਐਸਪੀ ਦਿਓ। ਗੱਲ
ਪਰ ਪਰ ਇਸ ਇਸ ਤੇ ਰਪਣ ਜੇ ਆਪਾਂ ਇਹ ਵੀ ਗੱਲਬਾਤ ਕਰਾਂਗੇ ਕਿ ਜਿਸ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਐਮਐਸਪੀ ਦੀ ਗੱਲ ਹੋਈ ਹੈ ਜਾਂ ਫਿਰ ਹੋਰ ਅਨੇਕਾਂ ਮੰਗਾਂ ਦੀ ਗੱਲ ਹੋਈ ਹੈ, ਪਰ ਇਸ ਤੇ ਲੀਡਰ ਸਾਹਿਬਾਨ ਜਿਹੜੇ ਨੇ, ਜਿਹੜੇ ਕਿਸਾਨ ਲੀਡਰ ਸਾਹਿਬਾਨ ਨੇ, ਕੀ ਇਸ ਤੇ ਸਹਿਮਤੀ ਪ੍ਰਗਟਾਉਂਦੇ ਨੇ?
ਹਾਂ
ਸੋ ਸਾਡੇ ਨਾਲ ਖਾਸ ਤੌਰ ਤੇ ਜੁੜ ਚੁੱਕੇ ਨੇ ਸਰਵਣ ਸਿੰਘ ਪੰਧੇਰ, ਕਿਸਾਨ ਆਗੂ ਨੇ। ਪੰਧੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਪੰਧੇਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਪੰਧੇਰ ਸਾਹਿਬ, ਅੱਜ ਸਭ ਤੋਂ ਪਹਿਲਾਂ ਇੱਕ ਤੁਹਾਡਾ ਰਿਐਕਸ਼ਨ ਕਿ ਅੱਜ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਰਾਜਪੁਰਾ ਨੇੜੇ ਪਹੁੰਚੇ ਔਰ ਕਿਸਾਨਾਂ ਨਾਲ ਸਿੱਧਾ ਸੰਵਾਦ ਕੀਤਾ, ਕਿਵੇਂ ਦੇਖਦੇ ਹੋ ਉਹਨੂੰ?
ਹਾਂ ਦੇਖੋ, ਕੋਈ ਵੀ ਮੰਤਰੀ ਚਾਹੇ ਸੂਬੇ ਦਾ ਚਾਹੇ ਕੇਂਦਰ ਦਾ ਹੋਵੇ, ਜਿੱਦਾਂ ਮਰਜ਼ੀ ਕਿਸੇ ਨੂੰ ਮਿਲੇ, ਪਹਿਲੀ ਗੱਲ ਤਾਂ ਉਹ ਮਾੜੀ ਗੱਲ ਨਹੀਂ ਹੈਗੀ।
ਹੂੰ
ਦੂਜਾ ਹੈਗਾ ਜਿਹੜਾ ਕੇਂਦਰ ਸਰਕਾਰ ਹੈ ਉਹ ਕੋਸ਼ਿਸ਼ ਕਰ ਰਹੀ ਹੈ, ਇੱਕ ਤੀਰ ਨਾਲ ਦੋ ਨਿਸ਼ਾਨੇ ਕਰ ਰਹੀ ਹੈ।
ਹੂੰ
ਹੂੰ ਹੂੰ
ਠੀਕ ਹੈ, ਸਿਆਸੀ ਮਨੋਰਥ ਹੈ ਵੀ ਜਿਵੇਂ ਪੰਜਾਬ, ਹਰਿਆਣਾ ਤੇ ਪੂਰੇ ਦੇਸ਼ ਦੇ ਕਿਸਾਨ ਭਾਜਪਾ ਤੋਂ ਨਾਰਾਜ਼ ਆ।
ਹੂੰ
ਹੁਣ ਉਹ ਕਿਸਾਨਾਂ ਨਾਲ ਗੱਲਬਾਤ ਤਾਂ ਟੁੱਟ ਗਈ ਹੈ ਤੇ ਸਿੱਧਾ ਸੰਵਾਦ ਕਰਕੇ ਵੀ ਉਹ ਸਹਾਨੁਭੂਤੀ ਲੈਣਾ ਚਾਹੁੰਦੇ ਵੀ ਬਹੁਤ ਨਾਈਸ ਨੇ ਸਾਡੇ ਖੇਤੀਬਾੜੀ ਮੰਤਰੀ, ਸਿੱਧਾ ਵੇਖੋ ਜੀ ਸਿੱਧਾ ਕਿਸਾਨਾਂ ਨਾਲ ਸੰਵਾਦ ਰਚਾ ਰਹੇ ਆ।
ਹੂੰ ਹੂੰ
ਜਿਹੜਾ ਖੇਤੀ ਸੰਕਟ ਦੇਸ਼ ਦਾ ਐਡਾ ਵੱਡਾ ਆ ਜਾਂ ਪੰਜਾਬ ਦਾ ਵਾ, ਉਹਦੇ ਵਿੱਚ ਕਦੀ ਇਹ ਗੱਲ ਨਹੀਂ ਆਈ ਵੀ ਕੇਂਦਰ ਨੂੰ ਮਸਲਿਆਂ ਦਾ ਪਤਾ ਨਹੀਂ ਹੈ ਤੇ ਉਹ ਸਿੱਧਾ ਜਾ ਕੇ ਸੰਵਾਦ ਕਰੂਗੀ ਤੇ ਮਸਲਿਆਂ ਦਾ ਹੱਲ ਹੋ ਜਾਊਗਾ।
ਹੂੰ ਜੀ।
ਹੂੰ ਹੁਣ ਜਿੱਥੋਂ ਤੱਕ ਦੂਜਾ ਵੀ ਖੇਤੀ ਦੇ ਅੰਦਰ ਸੰਕਟ ਤਾਂ ਹੈਗਾ ਵੀ ਜਿਹੜੀਆਂ ਅਸੀਂ ਫਸਲਾਂ ਜਿੰਨੀ ਵੀ ਪੈਦਾਵਾਰ ਕਰਦੇ ਆ ਉਹਦਾ ਮੰਡੀ ਦੇ ਵਿੱਚ ਪੱਕੀ ਖਰੀਦ ਨੂੰ ਮਿਲੇ, ਪੱਕੀ ਖਰੀਦ ਦੀ ਗਰੰਟੀ ਹੋਵੇ ਔਰ ਸਾਡੇ ਜਿਹੜੇ ਭਾਅ ਆ ਸੀ ਟੂ ਫਿਫਟੀ ਦੇ ਅਨੁਸਾਰ ਮਿਲਣ,
ਹੂੰ
ਹੂੰ
ਜਾਂ ਕਿਸਾਨਾਂ ਨੂੰ ਕਰਜ਼ ਮੁਕਤ ਕਿਵੇਂ ਕੀਤਾ ਜਾਵੇ, ਬਦਲਵੀਆਂ ਫਸਲਾਂ ਕਿਵੇਂ ਆਉਣ, ਪਾਣੀ ਦਾ
ਹੂੰ
ਜੀ ਜੀ
ਸੰਕਟ ਹੈ ਪੰਜਾਬ ਦੇ ਅੰਦਰ। ਮੈਨੂੰ ਲੱਗਦਾ ਇਸ ਮਿਲਣੀ ਤੋਂ ਬਾਅਦ ਜੇ ਕੋਈ ਕਿਸਾਨਾਂ ਨੂੰ ਫਾਇਦਾ ਨਹੀਂ ਹੁੰਦਾ,
ਹੂੰ
ਹੂੰ
ਪਝੱਤਰ ਸਾਲ ਹੋ ਗਏ, ਤਾਂ ਫਿਰ ਇਹ ਮਿਲਣੀ ਅਸੀਂ ਸਿਆਸੀ ਸਮਝਾਂਗੇ ਵੀ ਆਪਣੇ ਸਿਆਸੀ ਮਨੋਰਥ ਪੂਰੇ ਕਰਨ ਵਾਸਤੇ ਕੀਤੀ ਜਾ ਰਹੀ ਹੈ।
ਹੂੰ ਤੇ ਪੰਧੇਰ ਸਾਹਿਬ, ਅੱਛਾ ਪੰਧੇਰ ਸਾਹਿਬ, ਜਦੋਂ ਜਦੋਂ ਖੇਤੀਬਾੜੀ ਮੰਤਰੀ ਨੇ ਆਉਣਾ ਸੀ, ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਵੀ ਕੇਂਦਰ ਦਾ ਕੋਈ ਮੰਤਰੀ ਖੇਤੀਬਾੜੀ ਨਾਲ ਸੰਬੰਧਿਤ ਆਉਂਦਾ ਹੈ ਤਾਂ ਪੰਜਾਬ ਦੇ ਜਿਹੜੇ ਕਿਸਾਨ ਆਗੂ ਉਹਨਾਂ ਨੂੰ ਸੱਦਾ ਜ਼ਰੂਰ ਦਿੱਤਾ ਜਾਂਦਾ। ਕਿ ਇਸ ਮਿਲਣੀ ਦੇ ਵਿੱਚ ਜਾਂ ਇਸ ਸੰਵਾਦ ਦੇ ਵਿੱਚ ਕਿਸੇ ਕਿਸਾਨ ਆਗੂ ਨੂੰ ਸੱਦਾ ਮਿਲਿਆ ਸੀ?
ਨਾ ਨਾ, ਇਹਦਾ ਪਤਾ ਵੀ ਅੱਜ ਹੀ ਲੱਗਾ ਜੀ ਸਾਨੂੰ, ਇਹਦਾ ਪਹਿਲੋਂ ਪਤਾ ਵੀ ਨਹੀਂ ਦੱਸਦੇ ਵੀ ਆ ਰਹੇ ਆ।
ਹੂੰ।
ਹੁਣ ਲੱਗਦਾ ਕਿਤੇ ਵਿਰੋਧ ਨਾ ਹੋ ਜਾਣ ਕਿਸਾਨਾਂ ਦਾ।
ਪਰ ਤੁਹਾਡੇ ਕਿਸਾਨਾਂ ਨੂੰ ਤਾਂ ਪਤਾ ਸੀ, ਜਿਹੜੇ ਉਸ ਏਰੀਏ ਦੇ ਕਿਸਾਨ ਨੇ ਜਿਹੜੇ ਪਹੁੰਚੇ ਉਹਨਾਂ ਨੂੰ ਤਾਂ ਪਤਾ ਸੀ।
ਹਾਂ, ਉਹ ਕਿਤੇ ਥੋੜਿਆਂ ਨੂੰ ਦੱਸਤਾ ਹੋਊਗਾ ਜੀ ਪੂਰੀ ਆਖਰ ਜੀ ਖੇਤੀਬਾੜੀ ਮੰਤਰੀ ਨੇ ਆਉਣਾ ਵਾ, ਕੋਈ ਅੱਠ ਦਸ ਦਿਨ ਪਹਿਲੋਂ ਰੌਲਾ ਪੈ ਜਾਂਦਾ ਹੁੰਦਾ, ਪਤਾ ਹੀ ਅੱਜ ਲੱਗਾ ਜੀ ਦੇ ਦੇ ਵੀ ਆ ਰਹੇ ਆ।
ਹੂੰ। ਅੱਛਾ ਅੱਛਾ ਇੱਕ ਪੰਧੇਰ ਸਾਹਿਬ ਹੋਰ, ਜਿਵੇਂ ਉਹਦਾ ਅੱਜ ਪਤਾ ਲੱਗਿਆ ਜਾਂ ਤੁਹਾਡਾ ਉੱਥੇ ਦੇਖੋ ਤੁਹਾਡੇ ਬੜੇ ਹੇਠਲੇ ਲੈਵਲ ਤੇ ਆਪਾਂ ਕਹਿੰਦੇ ਪਿੰਡ ਪੱਧਰ ਤੇ ਤੁਹਾਡੀਆਂ ਜਿਹੜੀਆਂ ਯੂਨੀਅਨਾਂ, ਤੁਹਾਡੇ ਜਿਹੜੇ ਸੰਗਠਨ ਬਣੇ ਹੋਏ ਆ, ਜਦੋਂ ਖੇਤੀਬਾੜੀ ਮੰਤਰੀ ਪਹੁੰਚੇ ਤਾਂ ਉਹਨੂੰ ਸਵੇਰ ਦਾ ਪਤਾ ਸੀ, ਕੱਲ ਸ਼ਾਮ ਦਾ ਪਤਾ ਸੀ, ਤਾਂ ਕੀ ਤੁਹਾਡੀ ਕੋਈ ਯੂਨੀਅਨ, ਤੁਹਾਡਾ ਕੋਈ ਨੁਮਾਇੰਦਾ ਉੱਥੇ ਪਹੁੰਚਿਆ, ਸਵਾਲ ਜਵਾਬ ਕਰ ਲਈ ਜਾਂ ਜਾਣ ਨਹੀਂ ਦਿੱਤਾ, ਕੋਈ ਇਦਾਂ ਦਾ ਮਸਲਾ ਹੋਇਆ?
ਨਹੀਂ, ਪਹਿਲੀ ਗੱਲ ਤਾਂ ਜਾਣ ਹੀ ਨਹੀਂ ਦਿੱਤਾ ਹੋਣਾ, ਪਤਾ ਲੇਟ ਜਿਹੜੇ ਬੰਦੇ ਸੱਦੇ ਹੋਣੇ ਸ਼ਨਾਖਤ ਕਰਕੇ ਸੱਦੇ ਹੋਣੇ, ਸਧਾਰਨ ਕਿਸਾਨ ਤੇ ਯੂਨੀਅਨ ਦਾ ਨਾ ਹੋਵੇ, ਕਈ ਪਿੰਡਾਂ 'ਚ ਨਹੀਂ ਵੀ ਹੁੰਦੀਆਂ ਜਥੇਬੰਦੀਆਂ, ਐ ਨਹੀਂ ਕਹਿ ਸਕਦੇ।
ਹੂੰ ਹੂੰ ਹੂੰ
ਹਾਂ, ਆਪਣੇ ਪੱਧਰ ਤੇ ਉਹਨਾਂ ਨੂੰ ਆਪਣਾ ਪ੍ਰੋਗਰਾਮ ਕਰਨ ਦਾ ਹੱਕ ਹੈ, ਸਾਨੂੰ ਜਮਹੂਰੀ ਢੰਗ ਨਾਲ ਆਪਣੇ ਸਵਾਲ ਜਵਾਬ ਕਰਨ ਦਾ ਹੱਕ ਹੈ। ਜੇ ਪਤਾ ਪਹਿਲੋਂ ਲੱਗ ਜਾਂਦਾ ਕੱਲ ਪਰਸੋਂ ਦਾ, ਫਿਰ ਤਾਂ ਉੱਥੇ ਕਿਸਾਨ ਜ਼ਰੂਰ ਜਾਂਦੇ, ਸਾਡੀ ਗੱਲ ਵੀ ਸੁਣ।
ਪਰ ਸਵਾਲ ਜਵਾਬ ਹੋਏ ਨਹੀਂ ਗਏ ਸੀ। ਮੈਂ ਲਾਈਵ ਪ੍ਰੋਗਰਾਮ ਉੱਥੇ ਮੈਂ ਸੀਗਾ ਪ੍ਰੋਗਰਾਮ ਦੇ ਵਿੱਚ, ਪਰ ਕਿਸੇ ਵੀ
ਹਾਂ ਨਹੀਂ, ਉਹ ਹੋਣੇ ਨਹੀਂ, ਜਦੋਂ ਸਧਾਰਨ ਕਿਸਾਨ ਗਏ, ਕੋਈ ਜਥੇਬੰਦੀ ਦੇ ਥੱਲੇ ਕਿਸਾਨ ਵੀ ਨਹੀਂ ਗਏ, ਹੋਣੇ ਵੀ ਨਹੀਂ।
ਹੂੰ
ਉਹਨਾਂ ਬੰਦੇ ਉਹੋ ਜਿਹੇ ਸੱਦੇ ਹੋਣੇ ਜਿਹੜੇ ਉਹਨਾਂ ਨਾਲ ਗੱਲ ਕਰ ਲੈਣ ਜਾਂ ਜੋ ਕਹਿਣ ਉਹ ਮੰਨ ਲੈਣ।
ਹੂੰ ਹੂੰ ਤੇ ਉਹ ਜਿਹੜੇ ਕਿਸਾਨਾਂ ਨੇ ਸਵਾਲ ਕੀਤੇ ਆ, ਕਿਸਾਨ ਦੇਖੋ ਦੋ ਤਿੰਨ ਸਵਾਲ ਹੈ। ਇੱਕ ਤਾਂ ਕਿਸਾਨਾਂ ਨੇ ਕਿਹਾ ਵੀ ਸਾਨੂੰ ਫਸਲੀ ਵਿਭਿੰਨਤਾ ਜਿਵੇਂ ਗੰਨਾ ਹੈ, ਮਸ਼ਰੂਮ ਹੈ, ਮੱਕੀ ਹੈ, ਵੀ ਇਹ ਅਸੀਂ ਬੀਜਣ ਲਈ ਤਿਆਰ ਹਾਂ ਤੇ ਸਾਨੂੰ ਇਹਦੇ ਤੇ ਐਮਐਸਪੀ ਦਿਓ। ਦੂਜਾ ਉਹਨਾਂ ਨੇ ਇੱਕ ਮੰਗ ਕੀਤੀ ਹੈ ਕਿ ਪਾਣੀ, ਜਿਵੇਂ ਤੁਸੀਂ ਵੀ ਕਿਹਾ ਕਿ ਜਿਹੜਾ ਪਾਣੀ ਹੇਠਲਾ ਉਹਨੂੰ ਬਚਾਇਆ ਕਿਵੇਂ ਜਾ ਸਕਦਾ, ਉਹਦੀ ਸਾਡੀ ਹੈਲਪ ਕਰੋ। ਤੀਜਾ ਉਹਨਾਂ ਨੇ ਡੇਅਰੀ ਦੇ ਧੰਦਿਆਂ ਦੀ ਮੰਗ ਕੀਤੀ ਹੈ। ਤੇ ਪੰਧੇਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਮਸਲੇ ਨੇ ਬੜੇ ਹੇਠਲੇ ਪੱਧਰ ਦੇ ਕਿਸਾਨ ਨਾਲ ਜੁੜੇ ਹੋਏ ਨੇ ਤੇ ਮਸਲੇ ਹੱਲ ਹੋਣੇ ਚਾਹੀਦੇ ਤੇ ਔਰ ਹੱਲ ਹੋਣ ਦੀ ਸੰਭਾਵਨਾ ਹੈ?
ਆ ਵੇਖੋ ਜੀ, ਇਹੀ ਗੱਲਾਂ ਦਾ ਆਪਾਂ ਮੰਗ ਪੱਤਰ ਚ ਐਮਐਸਪੀ ਬਦਲਣੀ ਫਸਲ ਵੀ ਕਣਕ ਝੋਨੇ ਦੇ ਚੱਕਰ ਤੋਂ ਜੇ ਕੱਢਣਾ
ਹੂੰ
ਹੂੰ
ਤੇ ਜੇ ਦੂਜੀ ਫਸਲਾਂ ਤੇ ਸਾਨੂੰ ਫਸਲਾਂ ਦੀ ਖਰੀਦ ਮਿਲ ਜੇ, ਕਿਹਾ ਆਪਾਂ ਵੀ ਕਿਹਾ।
ਹੂੰ
ਡੇਅਰੀ, ਜਿੱਥੇ ਤੱਕ ਡੇਅਰੀ ਦਾ ਸਵਾਲ ਕਿਸਾਨਾਂ ਨੇ ਠੀਕ ਹੈ, ਇਹ ਅਮਰੀਕਾ ਨਾਲ ਸਮਝੌਤਾ ਕਰਨ ਜਾ ਰਹੇ ਆ ਡੇਅਰੀ ਦਾ ਦੁੱਧ ਉੱਧਰੋਂ ਲਿਆਉਣ ਵਾਸਤੇ, ਠੀਕ ਹੈ ਜੀ।
ਹੂੰ
ਪਾਣੀ ਦਾ ਸੰਕਟ ਦਾ ਤਾਂ ਹੀ ਹੱਲ ਹੋ ਜਾਣਾ ਜੇ ਬਦਲਵੀਆਂ ਫਸਲਾਂ ਸਾਨੂੰ ਮਿਲ ਜਾਣ,
ਬਿਲਕੁਲ।
ਹੂੰ ਜੀ ਹੂੰ
ਠੀਕ ਹੈ ਜੀ, ਪੰਜਾਬ ਦੇ ਅੰਦਰ। ਤੋਂ ਕਿਸਾਨਾਂ ਨੇ ਭਾਵੇਂ ਇਹਨਾਂ ਨੇ ਆਪਦੀ ਮਰਜ਼ੀ ਨਾਲ ਪ੍ਰੋਗਰਾਮ ਰੱਖਿਆ, ਕਿਸਾਨਾਂ ਨੇ ਵੀ ਆਖਰ ਉਹਨਾਂ ਵਿੱਚ ਜਿਹੜੀ ਉਹਨਾਂ ਦਾ ਦਰਦ ਸੀ, ਜਿਹੜੇ ਕਿਸਾਨ ਲੀਡਰ ਗੱਲਾਂ ਚੱਕਦੇ, ਗੱਲਾਂ ਵੀ ਤਾਂ ਉਹਨਾਂ ਹੀ ਰੱਖੀਆਂ, ਭਾਵੇਂ ਸਿੱਧੀਆਂ ਰੱਖੀਆਂ, ਮੰਗ ਤਾਂ ਉਹਨਾਂ ਉਹੀ ਕੀਤੀ।
ਹੂੰ ਹੂੰ ਹੂੰ
ਤਾਂ ਅਸੀਂ ਆਮ ਜਨਤਾ ਦੀ ਮੰਗ ਸਰਕਾਰ ਅਗਾੜੀ ਰੱਖਦੇ ਹਾਂ।
ਚਲੋ ਚਲੋ ਅੱਛਾ ਪੰਧੇਰ ਸਾਹਿਬ, ਆਖਰੀ ਸਵਾਲ ਹੈ ਮੇਰਾ ਵੀ ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਸਰਕਾਰਾਂ ਜਾਂ ਲਾ ਲਓ ਖੇਤੀਬਾੜੀ ਮੰਤਰੀ ਪੰਜਾਬ ਦੇ ਆ ਜਾਂ ਕੇਂਦਰ ਦੇ ਆ, ਉਹ ਕਿਸਾਨ ਯੂਨੀਅਨ ਤੋਂ ਟਾਲਾ ਵਰਦੇ ਨਜ਼ਰ ਆਉਂਦੇ ਆ? ਮੈਨੂੰ ਯੂਨੀਅਨ ਆਗੂ ਨੂੰ ਬੁਲਾ ਨਹੀਂ ਰਹੇ ਜਾਂ ਮੀਟਿੰਗਾਂ ਜਾਂ ਪ੍ਰੋਗਰਾਮਾਂ 'ਚ ਨਹੀਂ ਬੁਲਾ ਰਹੇ, ਕੋਈ ਇਦਾਂ ਦਾ ਮਹਿਸੂਸ ਹੋ ਰਿਹਾ ਲੱਗਦਾ?
ਨਹੀਂ, ਚਲੋ ਦੇਖੋ, ਕਿਸਾਨਾਂ ਨਾਲ ਗੱਲਬਾਤ ਕਰਨੀ ਨਹੀਂ ਕਰਨੀ, ਕੋਈ ਵੀ ਸਰਕਾਰ ਜਿੰਨਾ ਚਿਰ ਪਬਲਿਕ ਦਾ ਦਬਾਅ ਨਹੀਂ ਪੈਂਦਾ ਮੀਟਿੰਗ ਮਾਟਿੰਗ ਨਹੀਂ ਕਰਦੀ ਹੁੰਦੀ ਤੇ ਨਾ ਕੁਝ ਦਿੰਦੀ ਹੁੰਦੀ ਹੈ।
ਹੂੰ
ਹੂੰ ਹੂੰ
ਹੁਣ ਉਹ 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 ਜਿਹੜਾ ਜਿਹੜਾ ਇਹ ਲੋਕਾਂ ਦੇ ਅੰਦਰ ਜਿਹੜਾ ਇਹ ਦਰਦ ਆ ਵੀ ਨਾ ਇਹ ਗੱਲ ਮੰਨਦੇ ਨਾ ਗੱਲਬਾਤ, ਉਹ ਦਰਦ ਨੂੰ ਕਿਸਾਨਾਂ ਦੀ ਮਿਲਣੀ ਕਰਕੇ ਦੂਰ ਕਰਨ ਦਾ ਯਤਨ ਕਰ ਰਿਹਾ।
ਹੂੰ
ਸਿਆਸੀ ਨਿਸ਼ਾਨੇ ਨਹੀਂ ਹਾਸਲ ਕਰੀਦੇ,
ਹੂੰ ਹੂੰ ਹੂੰ
ਹੂੰ
ਸਿਆਸੀ ਤੌਰ ਤੇ ਪੈਂਤੜਾ ਲਿਆ ਜਾ ਰਿਹਾ ਵੀ ਸਿੱਧਾ ਸੰਵਾਦ ਕਰਕੇ ਵੀ ਨਹੀਂ ਕਿਸਾਨ ਪੱਖੀ ਆ, ਕਿਸਾਨਾਂ ਦੀ ਗੱਲ ਸੁਣ ਰਹੇ।
ਠੀਕ ਹੈ, ਠੀਕ ਹੈ, ਠੀਕ ਹੈ ਪੰਧੇਰ ਸਾਹਿਬ, ਤੁਹਾਡਾ ਤੁਹਾਡਾ ਦੇਖੋ, ਇੱਕ ਚੀਜ਼ ਤਾਂ ਅਮਰਜੀਤ, ਮੈਂ ਜੋ ਪੰਧੇਰ ਸਾਹਿਬ ਦੀ ਗੱਲਬਾਤ ਹੁਣ ਆਪਾਂ ਕੀਤੀ ਹੈ, ਇੱਕ ਚੀਜ਼ ਮਹਿਸੂਸ ਹੋਈ ਹੈ, ਮੈਂ ਵੀ ਇੱਕ ਚੀਜ਼ ਜਿਹੜੀ ਇਹਨਾਂ ਦੀ ਗੱਲਬਾਤ ਤੋਂ ਜੱਜਮੈਂਟ ਕੀਤੀ ਹੈ ਪੰਧੇਰ ਸਾਹਿਬ ਤੋਂ, ਕਿ ਹੁਣ ਸਰਕਾਰਾਂ ਤੇ ਕਿਸਾਨ ਯੂਨੀਅਨਾਂ ਵਿਚਕਾਰ ਟਾਈ ਪੈ ਗਈ।
ਹੂੰ ਬਿਲਕੁਲ। ਹੂੰ ਹਾਂ ਬਿਲਕੁਲ।
ਠੀਕ ਹੈ, ਸਰਕਾਰਾਂ ਚਾਹੁੰਦੀਆਂ ਨੇ, ਸਰਕਾਰਾਂ ਦੇ ਲੀਡਰ, ਸਰਕਾਰਾਂ ਦੇ ਮੰਤਰੀ ਚਾਹੁੰਦੇ ਨੇ ਕਿ ਆਪਾਂ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕਰਨ ਦੀ ਬਜਾਏ ਕਿਸਾਨਾਂ 'ਚ ਜਾਓ।
ਹਾਂ, ਵੀ ਆਮ ਕਿਸਾਨਾਂ ਨਾਲ।
ਵੀ ਤੁਸੀਂ ਇੱਕ ਤਾਂ ਪਹਿਲਾਂ ਤਾਂ ਕਿਸਾਨ ਆਗੂ ਨਾਲ ਮੀਟਿੰਗ ਕਰਦੇ ਹੋ ਚਾਰ ਚਾਰ ਤਿੰਨ ਤਿੰਨ ਘੰਟੇ, ਉਸ ਤੋਂ ਬਾਅਦ ਕਿਸਾਨ ਆਗੂ ਮੀਡੀਆ ਸਾਹਮਣੇ ਤੁਹਾਡਾ ਪ੍ਰਚਾਰ ਗਲਤ ਕਰਦੇ ਆ, ਫਿਰ ਉਹ ਕਿਸਾਨਾਂ ਦੇ ਕੋਲ ਜਾ ਕੇ ਗਲਤ ਪ੍ਰਚਾਰ ਕਰਦੇ ਆ, ਫਿਰ ਉਹ ਸੰਘਰਸ਼ ਕਰਦੇ ਆ।
ਹਾਂ, ਵੀ ਜਿਹੜੇ ਹਾਂ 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 ਬਿਲਕੁਲ।
ਠੀਕ ਹੈ, ਤੇ ਅਕਸਰ ਆਖਰ ਜਦੋਂ ਗੱਲਬਾਤ ਸੰਘਰਸ਼ ਤੇ ਆਉਂਦੀ ਹੈ, ਕੋਈ ਵੀ ਕਿਸਾਨ, ਕੋਈ ਵੀ ਲੀਡਰ, ਕੋਈ ਵੀ ਯੂਨੀਅਨ, ਕੋਈ ਵੀ ਐਸੋਸੀਏਸ਼ਨ, ਕੋਈ ਵੀ ਪਾਰਟੀ ਲੋਕਾਂ ਦੇ ਸਮਰਥਨ ਤੋਂ ਬਿਨਾਂ ਨਹੀਂ ਚੱਲਦੀ। ਤਾਂ ਸਰਕਾਰਾਂ ਇਹ ਗੱਲ ਸਰਕਾਰਾਂ ਨੂੰ ਮਹਿਸੂਸ ਹੋ ਗਈ, ਸਰਕਾਰਾਂ ਇਹ ਗੱਲ ਸੋਚਣ ਲੱਗੀਆਂ ਵੀ ਆਪਾਂ ਕਿਸਾਨ ਆਗੂਆਂ ਦੀ ਬਜਾਏ ਆਪਾਂ ਕਿਸਾਨਾਂ ਕੋਲ ਕਿਉਂ ਨਾ ਚੱਲੀਏ।
ਕਿਰਪਾਲ ਜੀ, ਇੱਕ ਚੰਗੀ ਗੱਲ ਵੀ ਹੈ ਜੇ ਆਪਾਂ ਦੂਜੇ ਪੱਖ ਨਾਲ ਦੇਖੀਏ, ਕਿਉਂਕਿ ਜਿਹੜੇ ਲੀਡਰ ਸਾਹਿਬਾਨ ਹੁੰਦੇ ਨੇ, ਮੈਨੂੰ ਲੱਗਦਾ ਵੀ ਬਹੁਤ ਘੱਟ ਲੀਡਰ ਸਾਹਿਬਾਨ ਹੁੰਦੇ ਨੇ ਜਿਹੜੇ ਆਪ ਖੁਦ ਖੇਤੀ ਕਰਦੇ ਨੇ। ਟਾਮਾ ਟਾਮਾ ਲੀਡਰ ਹੋਣਗੇ ਜਿਹੜੇ ਖੇਤੀ ਕਰਦੇ ਨੇ, ਜਿਹੜੇ ਗਰਾਊਂਡ ਥੱਲੇ ਜ਼ੀਰੋ ਤੋਂ ਜੁੜੇ ਹੋਏ ਨੇ। ਜਿਹੜੇ ਛੋਟੇ ਕਿਸਾਨ ਦੀ ਤੁਸੀਂ ਗੱਲ ਕੀਤੀ ਆ, ਉਹਨਾਂ ਨੇ ਹਰ ਸਮੇਂ ਖੇਤਾਂ ਦੇ ਵਿੱਚ ਰਹਿਣਾ, ਹਰ ਸਮੇਂ ਖੇਤਾਂ ਦੇ ਵਿੱਚ ਵਾਹੀ ਕਰਨੀ ਆ, ਆਪਣਾ ਕੰਮਕਾਰ ਕਰਨਾ।
ਬਿਲਕੁਲ
ਉਹ ਅਸਲ ਅਸਲ ਜਿਹੜੀ ਉਹਨਾਂ ਨੂੰ ਦਿੱਕਤਾਂ ਨੇ, ਉਹ ਉਹਨਾਂ ਲੋਕਾਂ ਨੂੰ ਪਤਾ ਹੋਣੀ ਚਾਹੀਦੀਆਂ, ਪਤਾ ਹੁੰਦੀਆਂ ਨੇ।
ਬਿਲਕੁਲ, ਉਹ ਉਹੀ ਹੈ। ਦੇਖੋ, ਅੱਜ ਜਿਹੜਾ ਕਿਸਾਨਾਂ ਨੇ ਆਗੂਆਂ ਨੇ ਜਿਹੜੀ ਗੱਲ ਕੀਤੀ ਹੈ, ਤਾਂ ਉਹ ਕਿਸਾਨਾਂ ਨੇ ਜਿੰਨੇ ਵੀ ਕਿਸਾਨ ਮੰਗਾਂ ਜਿੰਨੀਆਂ ਵੀ ਰੱਖੀਆਂ, ਮੈਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਉਹ ਹੇਠਲੇ ਲੈਵਲ ਦੇ ਜਿਵੇਂ ਆਮ ਕਿਸਾਨ ਆ ਜਿਹੜਾ, ਹੁਣ ਹੁਣ ਪੰਧੇਰ ਨੇ ਵੀ ਇਹ ਗੱਲ ਕਹੀ ਹੈ ਕਿ ਪੰਧੇਰ ਸਾਹਿਬ ਵੀ ਇਹੀ ਗੱਲ ਕਹਿ ਰਹੇ ਆ ਕਿ ਆਮ ਕਿਸਾਨ ਉੱਥੇ ਪਹੁੰਚਿਆ, ਘੱਟੋ ਘੱਟ ਕਿਸਾਨ ਤਾਂ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂ ਬਿਲਕੁਲ।
ਜੇਕਰ ਉਹਨਾਂ ਕਿਸਾਨਾਂ ਦੇ, ਦੇਖੋ ਇਹ ਤਾਂ ਹੈ ਨਹੀਂ ਸੀ ਕਿ ਉਸ ਮੀਟਿੰਗ ਦੇ ਵਿੱਚ ਮੰਨ ਲਓ ਸ਼ਿਵਰਾਜ ਸਿੰਘ ਚੌਹਾਨ ਬੈਠੇ ਆ, ਗੁਰਮੀਤ ਸਿੰਘ ਖੁੱਡੀਆਂ ਬੈਠੇ ਆ, ਤਾਂ ਉੱਥੇ ਪੰਜ ਜਾਂ ਦਸ ਜਾਂ ਦੋ ਕਿਸਾਨ ਹੈ, ਤਾਂ ਉੱਥੇ ਮੈਨੂੰ ਲੱਗਦਾ ਘੱਟੋ ਘੱਟ ਵੀ ਸੌ ਡੇਢ ਸੌ ਕਿਸਾਨ ਉਸ ਚੌਪਾਲ ਦੇ ਵਿੱਚ ਮੌਜੂਦ ਸੀ।
ਹੂੰ
ਕੀ ਡੇਢ ਸੌ ਕਿਸਾਨ ਦੇ ਵਿੱਚੋਂ ਤਾਂ ਕਿ ਪੰਜ ਕਿਸਾਨ ਵੀ ਯੂਨੀਅਨ ਦੇ ਨਾਲ ਨਹੀਂ ਸੀ?
ਅੱਛਾ, ਬਿਲਕੁਲ, ਇਹ ਵੀ ਇਹ ਵੀ ਪੜ੍ਹਦੀ ਠੀਕ ਹੈ। ਇੱਕ ਦੂਜੀ ਹੋਰ ਤੁਸੀਂ ਗੱਲ ਦੇਖੀ ਹੈ, ਜਿਹੜੇ ਦੋਨੇ ਮੰਤਰੀ ਸਾਹਿਬਾਨ ਆਏ ਸੀ, ਕੇਂਦਰ ਦੇ ਮੰਤਰੀ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਮੰਤਰੀ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਨੇ ਖੁਦ ਦੇ ਟਰੈਕਟਰ ਚਲਾ ਕੇ ਉਹ ਖੇਤ ਦੇ ਵਿੱਚ ਦੇਖਿਆ ਵੀ ਇਹ ਖੇਤ ਦੇ ਵਿੱਚ ਰੀਜ਼ਨ ਕੀ ਹੈ, ਸਿੱਧੀ ਬਿਜਾਈ ਕਿਉਂ ਨਹੀਂ ਹੋ ਸਕਦੀ।
ਦੇਖੋ ਉਹ ਉਹ ਤਾਂ ਦੇਖੋ ਅਮਰਜੀਤ ਇਹ ਹੈਗਾ, ਚਲੋ ਚੰਗੀ ਗੱਲ ਹੈ, ਉਹ ਤਾਂ ਸ਼ਿਵਰਾਜ ਸਿੰਘ ਚੌਹਾਨ ਨੇ ਆਪਣੇ ਅ, ਜਿਹੜਾ ਜੋ ਉਹਨਾਂ ਸਪੀਚ ਦਿੱਤੀ, ਉਹਨੇ ਇਹ ਵੀ ਕਿਹਾ ਕਿ ਮੈਂ ਖੇਤ ਆਪਣੇ ਟਰੈਕਟਰ ਚਲਾਉਣਾ, ਵਾਹੀ ਮੈਂ ਕਰਦਾ, ਹਨਾ।
ਹੂੰ
ਤੇ ਅਕਸਰ ਹੀ ਆਪਾਂ ਲੀਡਰਾਂ ਦੇ ਮੂੰਹੋਂ ਸੁਣਦੇ ਹਾਂ ਤੇ ਕਈ ਇੱਕ ਪੰਜਾਬ ਦੇ ਮੰਤਰੀ ਅ, ਪਹਿਲਾਂ ਸੀਐਮ ਰਹੇ ਨੇ, ਤਾਂ ਉਹ ਵੀ ਕਹਿੰਦੇ ਹੁੰਦੇ ਸੀ ਮੈਂ ਆਹ ਵੀ ਕਰ ਲੈਣਾ, ਮੈਂ ਆਹ ਵੀ ਕਰ ਲਵਾਂ, ਬੜੇ ਚਰਚਾ 'ਚ ਰਹਿੰਦੇ, ਉਹਦੇ ਬੜੇ ਜੋਕ ਬਣਦੇ ਸੀ।
ਹਾਂ ਬਿਲਕੁਲ
ਤਾਂ ਉਸ ਤੋਂ ਬਾਅਦ ਸੀਐਮ ਸਾਹਿਬ ਵੀ ਕਹਿੰਦੇ ਨੇ ਵੀ ਮੈਂ ਖੇਤੀਬਾੜੀ ਕੀਤੀ ਹੈ। ਨਾ ਨਾ ਇਹ ਇਹ ਤਾਂ ਅਕਸਰ ਆਪਾਂ ਲੀਡਰਾਂ ਦੇ ਮੂੰਹੋਂ ਸੁਣਦੇ ਹਾਂ।
ਨਾ ਬਿਲਕੁਲ
ਜਦੋਂ ਆਪਾਂ ਲੋਕਾਂ ਜਾਣਾ ਹੋਵੇ, ਜਿਹੇ ਜਿਹੇ ਲੋਕਾਂ 'ਚ ਜਾਣਾ ਹੈ, ਤਾਂ ਆਪਾਂ ਨੂੰ ਉੱਥੇ ਜਾ ਕੇ ਉਹੇ ਜਿਹੇ ਕੰਮ ਕਹਿਣਾ ਪਊਗਾ ਵੀ ਆਹ ਕੰਮ ਮੈਂ ਵੀ ਕਰ ਲੈਣਾ, ਹਨਾ, ਟਰੈਕਟਰ ਚਲਾ ਲਿਆ, ਚਲੋ ਕੋਈ ਵੱਡੀ ਗੱਲ ਨਹੀਂ।
ਉਹੋ ਜਿਹਾ ਬਣ ਕੇ ਹਾਂ ਬਿਲਕੁਲ ਵੀ ਉਹੋ ਜਿਹਾ ਹੀ ਬਣ ਜਾਣਾ ਬਿਲਕੁਲ।
ਪਰ ਹਾਂ, ਪਰ ਹੁਣ ਵੱਡੀ ਗੱਲ ਇਹ ਹੈ ਕਿ ਖੇਤੀਬਾੜੀ ਕੇਂਦਰ ਦੇ ਪੰਜਾਬ 'ਚ ਆਉਣ ਤੇ ਪੰਜਾਬ ਦੀਆਂ ਕਿਸਾਨ ਯੂਨੀਅਨ ਦਾ ਇੱਕ ਵੀ ਨੁਮਾਇੰਦਾ ਉੱਥੇ ਨਾ ਗਿਆ ਹੋਵੇ ਤੇ ਨਾ ਬੁਲਾਇਆ ਹੋਵੇ।
ਹੂੰ ਹਾਂ ਹੂੰ
ਉਸ ਤੋਂ ਵੱਡੀ ਗੱਲ ਕਿ ਜਿਹੜੇ ਮਸਲੇ ਕਿਸਾਨ ਯੂਨੀਅਨਾਂ ਹੁਣ ਤੱਕ ਉਠਾਉਂਦੇ ਆ ਰਹੀਆਂ, ਜਿਨ੍ਹਾਂ ਮਸਲਿਆਂ ਨੂੰ ਲੈ ਕੇ ਕਿਸਾਨ ਯੂਨੀਅਨ ਨੇ ਹੁਣ ਤੱਕ ਰਸਤੇ ਰੋਕਦੀਆਂ ਆਈਆਂ, ਧਰਨੇ ਰੋਕ ਲੈ ਆਈਆਂ, ਹਾਈਵੇ ਰੋਕੀ ਰੱਖੇ ਆ, ਦਿੱਲੀ ਡੇਰਾ ਲਾਈ ਰੱਖਿਆ ਕਈ ਸਾਲ, ਉਹ ਮੰਗਾਂ ਅੱਜ ਇਸ ਮੀਟਿੰਗ ਦੇ ਵਿੱਚ ਕਿਸੇ ਕਿਸਾਨ ਨੇ ਨਹੀਂ ਉਠਾਈਆਂ।
ਹੂੰ
ਬੇਸ਼ੱਕ ਇੱਕਾ ਦੁੱਕਾ ਜਿਹੜੀਆਂ ਮੀਟਿੰਗਾਂ, ਹੁਣ ਤੁਸੀਂ ਜੋ ਮਰਜ਼ੀ ਕਹੋ ਵੀ ਇਹ ਵੀ ਸਾਡੀ ਮੰਗ ਸੀਗੀ, ਆਹ ਵੀ ਸਾਡੀ ਮੰਗ ਸੀ, ਪਰ ਜੇ ਤੁਹਾਡੀ ਮੰਗ ਸੀ ਪਰ ਪ੍ਰਮੁੱਖਤਾ ਨਾਲ ਤਾਂ ਨਹੀਂ ਨਾ ਉਠਾਈ।
ਹਾਂ ਬਿਲਕੁਲ ਨਾ ਬਿਲਕੁਲ
ਮੰਗਾਂ ਨਾ ਤੁਹਾਡੀਆਂ ਹੁਣ ਤੱਕ ਕਰਜ਼ਾ ਮਾਫੀ, ਐਮਐਸਪੀ, ਗਰੰਟੀ ਕਾਨੂੰਨ, ਤਾਂ ਜਿਹੜੀ ਇਹ ਚੀਜ਼ਾਂ ਦੀਆਂ ਰਹੀਆਂ ਨੇ, ਠੀਕ ਹੈ।
ਹਾਂ
ਉਹ ਵੀ ਇਹ ਕਿ ਜੇਕਰ ਕਰੋਗੇ ਤਾਂ ਹਾਂ ਜਾਂ ਨਾ, ਲਕੀਰ ਖਿੱਚ ਕੇ, ਠੀਕ ਹੈ, ਸੰਵਾਦ ਦੇ।
ਹਾਂ ਬਿਲਕੁਲ, ਔਰ ਸੰਵਾਦ ਦੇ ਵਿੱਚ ਰੱਖਣੀ ਆਪਾਂ ਬਿਲਕੁਲ।
ਪਰ ਲਕੀਰ ਖਿੱਚਣਾ ਤੇ ਸੰਵਾਦ ਕਰਨਾ, ਇਹ ਦੋਨਾਂ ਚੀਜ਼ਾਂ 'ਚ ਫਰਕ ਹੈ।
ਹੂੰ
ਅੱਜ ਜਿਹੜੀ ਗੱਲ ਹੋਈ ਆ, ਸੰਵਾਦ ਹੋਇਆ।
ਹੂੰ
ਜਿਹੜੀਆਂ ਪਹਿਲਾਂ ਟੇਬਲ ਟਾਕ ਮੀਟਿੰਗ ਹੁੰਦੀ ਸੀ, ਉਹ ਲਕੀਰ ਖਿੱਚ ਕੇ ਹੁੰਦੀ ਸੀ।
ਲਕੀਰ ਖਿੱਚ ਕੇ ਬਿਲਕੁਲ,
ਤੁਹਾਡੇ ਯਾਦ ਹੋਣਾ ਕਿ ਸੀਐਮ ਪੰਜਾਬ ਦੇ ਨਾਲ ਵੀ ਜਦੋਂ ਉੱਠ ਕੇ ਚਲੇ ਗਏ ਸੀਗੇ, ਤਾਂ ਉਦੋਂ ਵੀ ਉਹ ਕਹਿੰਦੇ ਵੀ ਸੀਐਮ ਨੇ ਇਹ ਗੱਲ ਬਾਹਰ ਆ ਕੇ ਕਾਫੀ ਦਿਨਾਂ ਬਾਅਦ ਦੱਸੀ ਸੀ ਕਿ ਮੈਨੂੰ ਕਿਸਾਨ ਆਗੂ ਕਹਿੰਦੇ ਨੇ ਵੀ ਸਾਡੇ ਮਸਲੇ ਹੱਲ ਨਹੀਂ ਹੋਣੇ, ਅਸੀਂ ਧਰਨਾ ਲਾਵਾਂਗੇ।
ਹਾਂ ਬਿਲਕੁਲ।
ਉਹ ਕਹਿੰਦੇ ਚਲੋ ਫਿਰ ਨਾਲ ਤਾਂ ਧਰਨਾ ਹੀ ਲਾ ਲਓ, ਹਨਾ।
ਹੂੰ ਤਾਂ ਲਾ ਲਾ ਲਓ।
ਇਹਨਾਂ ਚੀਜ਼ਾਂ ਨੂੰ ਲੈ ਕੇ ਜਦੋਂ ਦਾ ਪੰਜਾਬ ਦੇ ਦੋ ਬਾਰਡਰਾਂ ਤੋਂ ਧਰਨਾ ਉਠਾਇਆ ਕਿਸਾਨਾਂ ਦਾ, ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਤੋਂ ਟਾਲਾ ਵੱਟਦੀ ਨਜ਼ਰ ਆ ਰਹੀ ਹੈ।
ਹਾਂ ਬਿਲਕੁਲ,
ਕਿਸਾਨਾਂ ਤੋਂ ਨਹੀਂ, ਕਿਸਾਨ ਆਗੂਆਂ ਤੋਂ। ਤਾਂ ਉਹ ਚਾਹੁੰਦੇ ਨੇ ਕਿ ਆਪਾਂ ਕਿਸਾਨਾਂ ਨਾਲ ਸਿੱਧਾ ਸੰਵਾਦ ਕਰੀਏ ਤੇ ਯੂਨੀਅਨਾਂ ਆਗੂਆਂ ਨੂੰ ਸਾਰਿਆਂ ਨੂੰ ਜਿਹੜਾ ਉਹ ਸਾਈਡ ਤੇ ਕਰ ਦੋ।
ਹਾਂ ਬਿਲਕੁਲ ਠੀਕ ਹੈ ਰੁਪਾਲਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਕਿਸਾਨਾਂ ਦੇ ਨਾਲ ਸਿੱਧਾ ਸੰਵਾਦ ਕਰਕੇ ਕੀ ਵਾਕਈ ਪੰਜਾਬ ਦੀ ਖੇਤੀਬਾੜੀ ਨੂੰ ਲੈ ਕੇ ਕੋਈ ਵਿਭਿੰਨਤਾ ਹੋਵੇਗੀ, ਕਿ ਕਿਸਾਨਾਂ ਦੇ ਮਸਲੇ ਕੋਈ ਹੱਲ ਹੋਣਗੇ, ਜਾਂ ਫਿਰ ਜੋ ਲਗਾਤਾਰ ਕਿਸਾਨ ਆਗੂ ਸਾਹਿਬਾਨ ਰੋਜ਼ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਜੋ ਮੰਗਾਂ ਲੈ ਕੇ ਟੋਲ ਟੇਬਲ ਟਾਕ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਕਿ ਆਖਰਕਾਰ ਉਹ ਟੇਬਲ ਟਾਕ ਦੇ ਉੱਪਰ ਉਹ ਮਸਲੇ ਹੱਲ ਹੋਣ ਦੀ ਕੋਈ ਅਸਾਰ ਹੁੰਦੇ ਨੇ, ਜਾਂ ਫਿਰ ਇਸੇ ਤਰ੍ਹਾਂ ਹੀ ਜਿਹੜਾ ਸੰਵਾਦ ਆ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਕੀਤਾ ਜਾਵੇਗਾ, ਕਿ ਵਾਕਈ ਜਿਹੜੇ ਆਮ ਕਿਸਾਨ ਨੇ ਕਿ ਉਹਨਾਂ ਦਾ ਮਸਲੇ ਦਾ ਹੱਲ ਜ਼ਰੂਰ ਹੋਵੇਗਾ ਜਾਂ ਨਹੀਂ, ਇਹ ਵੀ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਸੰਖੇਪ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.